ਇਹ ਮਾਮਲਾ ਸੀ ਤੇ ਕਿੱਦਾਂ ਕਤਲ ਹੋਇਆ ਕਿਹੜੇ ਕਿਹੜੇ ਦੋਸ਼ੀ ਸੀ ਕਿਸ ਕਰਕੇ ਮਾਰੇ ਗਏ ਜੀ ਜੀ ਇੱਕ ਤਰੀਕ ਨੂੰ ਜਿਹੜਾ ਕਿ ਰੂੜੇ ਕੇ ਕਲਾ ਦੇ ਵਿੱਚ ਜਸਵਿੰਦਰ ਸਿੰਘ ਨਾਂ ਦਾ ਇੱਕ ਨਿਹੰਗ ਸਿੰਘ ਦਾ ਕਤਲ ਹੋਇਆ ਸੀਗਾ ਉਹਨਾਂ ਦੇ ਘਰ ਦੇ ਵਿੱਚ ਹੀ ਸ਼ਾਰਪ ਐਜਡ ਵੈਪਨਸ ਨਾਲ ਉਹ देर रात ਦੇ ਵਿੱਚ ਹੋਇਆ ਸੀਗਾ ਜਿੱਦਾਂ ਹੀ ਸਾਨੂੰ ਇਤਲਾ ਮਿਲੀ ਸਾਡੀ ਸਾਰੀ ਟੀਮ ਫੋਰੈਂਸਿਕ ਟੀਮ ਸਾਈਬਰ ਦੀ ਸਾਡੀ ਟੈਕਨੀਕਲ ਟੀਮਸ ਐਂਡ ਸੀਨੀਅਰ ਆਫਸਰਸ ਮੌਕੇ ਤੇ ਪਹੁੰਚ ਗਏ ਸੀਗੇ ਵੱਖ-ਵੱਖ ਟੀਮਾਂ ਅਸੀਂ ਬਣਾਈ ਸੀਗੀ ਅੰਡਰ ਦੀ ਸੁਪਰਵੀਜ਼ਨ ਆਫ ਐਸਪੀਡੀ ਸੰਦੀਪ ਮਾਨ ਜੀ DSP ਤਪਾ ਮਾਨਵਜੀਤ ਸਿੰਘ ਐਂਡ ਇਨਚਾਰਜ CIA ਬਲਜੀਤ ਸਿੰਘ ਐਸਐਚਓ ਰੂੜੇ ਕੇ ਕਲਾ ਇਨਸਪੈਕਟਰ ਜਗਜੀਤ ਸਿੰਘ ਤੇ ਹੋਰ ਵੀ ਸਾਡੇ ਜੋ ਟੈਕਨੀਕਲ ਵਿੰਗ ਦੇ ਮੁੰਡੇ ਹੈਗੇ ਵਕ ਵਕ ਟੀਮਾਂ ਲਾ ਕੇ ਅਸੀਂ ਸੀਸੀਟੀਵੀ ਫੂਟੇਜ ਤੇ ਬਾਕੀ ਟੈਕਨੀਕਲ ਐਂਡ ਹਿਊਮਨ ਐਂਡ ਦੇ ਥਰੂ ਇਹਨੂੰ ਟਰੈਕ ਕੀਤਾ ਤੇ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਦੇ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਚਾਰ ਜਿਹੜੇ ਅਕਿਊਜ਼ ਹੈਗੇ ਪਰਮਜੀਤ ਸਿੰਘ ਮਨਿੰਦਰ ਸਿੰਘ ਜਸਪ੍ਰੀਤ ਸਿੰਘ ਤੇ ਸੁਖਵੀਰ ਸਿੰਘ ਇਹ ਵੀ ਨਿਹੰਗ ਜਥੇਬੰਦੀਆਂ ਨਾਲ ਹੀ ਸੰਬੰਧ ਰੱਖਦੇ ਆ ਇਹਨਾਂ ਦਾ ਆਪਸੀ মতਪੇਦ ਸੀਗੇ ਕਈ ਮੁੱਦਿਆਂ ਦੇ ਵਿੱਚ ਕੁਝ ਗੱਲਾਂ ਹੋਰ ਵੀ ਅਸੀਂ ਡੀਟੇਲ ਦੇ ਵਿੱਚ ਪਤਾ ਕਰਾਂਗੇ ਬਸ ਉਸ ਦਿਨ ਇਹ ਰਾਤ ਨੂੰ ਦੇਰ ਇਨਟੌਕਸੀਕੇਟਿਡ ਤੇ ਇਹਨਾਂ ਨੇ ਐਦਾਂ ਕਰਕੇ ਕਦਮ ਠਾਇਆ ਕਾਂਸਪੀਰੇਸੀ ਰਚੀ ਕਿ ਵੀ ਚਾਰੋਂ ਬੰਦੇ ਦੋ ਮੋਟਰਸਾਈਕਲਾਂ ਤੇ ਹਥਿਆਰਾਂ ਨਾਲ ਲੈਸ ਹੋ ਕੇ ਉਹਦੇ ਘਰ ਦੇ ਵਿੱਚ ਐਂਟਰ ਹੁੰਦੇ ਆ ਫੋਰਸਫੁਲੀ ਉਹ ਰਾਤ ਨੂੰ ਉੱਥੇ ਇਕੱਲਾ ਹੀ ਹੁੰਦਾ ਹੈ ਘਰ ਦੇ ਵਿੱਚ ਤੇ ਉਹਦੇ ਤੇਜ਼ ਹਥਿਆਰਾਂ ਨਾਲ ਕਾਫੀ ਵਾਰ ਕਰਦੇ ਆ ਕਿ ਮੌਕੇ ਤੇ ਉਦੀ ਡੈਥ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਆਪਣੇ ਵਹੀਕਲਸ ਦੇ ਨਾਲ ਹਥਿਆਰਾਂ ਨਾਲ ਉਥੋਂ ਰਫੂ ਚੱਕਰ ਹੋ ਜਾਂਦੇ ਤੇ ਨਿਕਲ ਜਾਂਦੇ ਭੱਗ ਜਾਂਦੇ ਤੇ ਸਾਡੀ ਟੀਮਸ ਨੇ ਕਾਫੀ ਵਧੀਆ ਕੰਮ ਕੀਤਾ ਹੈ ਤੇ ਉਹਦੇ ਵਿੱਚੋਂ ਦੋ ਬੰਦਿਆਂ ਨੂੰ ਅਸੀਂ ਜਿਹੜੇ ਕਿ ਪਰਮਜੀਤ ਸਿੰਘ ਤੇ ਜਸਪ੍ਰੀਤ ਸਿੰਘ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਤੇ ਜਿਹੜੇ ਵੈਪਨਸ ਉਹਨਾਂ ਨੇ ਯੂਜ਼ ਕੀਤੇ ਸੀਗੇ ਐਂਡ ਵਹੀਕਲ ਮੋਟਰਸਾਈਕਲ ਯੂਜ਼ ਕੀਤਾ ਸੀਗਾ ਉਹ ਵੀ ਬਰਾਮਦ ਕਰ ਲਿਆ ਹੈਗਾ ਅਸੀਂ ਸਰਕਾਰ ਨੂੰ ਕੀ ਦੱਸਿਆ ਜਾ ਰਿਹਾ ਹੈ ਕਿ ਇਹ ਪਹਿਲਾਂ ਗਵਾਹ ਵੀ ਸੀ ਪਹਿਲਾਂ ਮਿਕਨਿਕ ਸਿੰਘ ਦਾ ਸੀ ਇੱਕ ਗੱਲ ਆ ਰਹੀ ਹੈ ਕਿ ਪਹਿਲਾਂ ਇੱਕ ਕਤਲ ਹੋਇਆ ਸੀਗਾ ਉਹਦੇ ਵਿੱਚ ਇਹ ਗਵਾਹ ਸੀਗਾ ਬਾਅਦ ਦੇ ਵਿੱਚ ਇਹਨਾਂ ਦੇ ਕੁਝ ਗਵਾਹੀ ਨੂੰ ਲੈ ਕੇ ਰੋਲਾ ਪੈ ਗਿਆ ਤੇ ਬਾਕੀ ਵੀ ਇਹਨਾਂ ਦਾ ਆਪਸੀ ਕੋਈ ਮਤਭੇਦ ਚੱਲਦੇ ਹੀ ਰਹਿੰਦੇ ਸੀਗੇ ਕਈ ਰਿਲੀਜੀਅਸ ਮੁੱਦੇ ਆ ਤੇ ਤੇ ਬਾਕੀ ਵੀ ਕਈ ਵਿਊਜ਼ ਅਲੱਗ-ਅਲੱਗ ਸੀਗੇ ਸਰ ਇਹ ਕੋਈ ਦਲਨਾ ਰਲੇ ਹੋਏ ਨਹੀਂ ਜਿਵੇਂ ਬੁੱਢਾ ਦਲ ਨਹੀਂ ਕੋਈ ਅੱਜ ਇਸ ਤਰ੍ਹਾਂ ਕੋਈ ਜ਼ਰੂਰ ਨਹੀਂ ਐਦਾ ਦਲ ਵਾਲਾ ਨਹੀਂ ਇਹ ਇੰਡੀਵਿਜੂਅਲੀ ਇਹਨਾਂ ਨੇ ਆਪਸ ਵਿੱਚ ਹੀ ਚਾਰਾ ਨਹੀਂ ਵਾਰਦਾਤ ਨੂੰ ਅੰਜਾਮ ਦਿੱਤਾ ਬੈਕ ਦੇ ਵਿੱਚ ਕੋਈ ਦਲ ਹੋਏ ਐਦਾਂ ਦੀ ਗੱਲ ਹਾਲੇ ਕੋਈ ਸਾਹਮਣੇ ਨਹੀਂ ਆਈ ਤੇ ਬਾਕੀ ਦੋਆਂ ਦਾ ਉਹ ਵੀ ਜੀ ਸਾਡੀ ਟੀਮਜ਼ ਲੱਗੀ ਹੋਈਆਂ ਕੁਝ ਲੀਡਸ ਹੈਗੀ ਸਾਡੇ ਕੋਲ ਤੇ ਛੇਤੀ ਉਹਨਾਂ ਨੂੰ ਵੀ ਫੜ ਲਾਂਗੇ ਅਸੀਂ ਕੀ ਟੀਮ 17 ਵਾਲਾ ਜੀ ਇਹ ਜੋ ਪਰਚਾ ਦਿੱਤਾ ਸੀਗਾ ਬਿਕੋਜ਼ ਇਹ ਇੱਕ ਤਰੀਕ ਨੂੰ ਵਾਰਦਾਤ ਹੋਈ ਉਸ ਦਿਨ ਤੋਂ ਨਵੇਂ ਕਾਨੂੰਨ ਅ ਅਮਲ ਚ ਆਗੇ ਸੀਗੇ ਤੇ ਅਸੀਂ 103 1 ਤੇ 35 ਭਾਰਤੀ ਨਿਆਇ ਸੰਹਿਤਾ ਉਹਦੇ ਵਿੱਚ ਇਹ ਪਰਚਾ ਦਿੱਤਾ ਸੀ ਮੈਂ ਕਿੰਨੀ ਕੋਮਰ ਹੈ ਜੀ ਇਹਨਾਂ ਦੀ ਇਹ ਜੀ ਨੀਅਰ ਅਬਾਊਟ 30ਸ ਦੇ ਅਰਾਊਂਡ ਹੈਗੀ ਇਹਨਾਂ ਦੀ ਹਮ ਬਰਾਮਦ ਕੀ ਹੈ ਜੀ ਇੱਕ ਜੀ ਇਹਨਾਂ ਤੋਂ ਕਿਰਪਾਨ ਹੋਈ ਹੈਗੀ ਤੇ ਇੱਕ ਖੰਡਾ ਹੈਗਾ ਲੋਹੇ ਦਾ ਉਹ ਵੀ ਬਰਾਮਦ ਹੋਇਆ ਤੇ ਇੱਕ ਮੋਟਰਸਾਈਕਲ ਹੋਰ ਵੀ ਮੁਕਦਮੇ ਦਾ ਨਾਮ ਜੀ ਹਾਲ ਕੀ ਘੜੀ ਕੋਈ ਇਹਨਾਂ ਦਾ ਬੈਕਗਰਾਉਂਡ ਕ੍ਰਿਮੀਨਲ ਬੈਕਗਰਾਉਂਡ ਨਹੀਂ ਆਇਆ ਹੈ ਸਾਹਮਣੇ ਬਟ ਅਬੀ ਰਿਮਾਂਡ ਤੇ ਇਹਨਾਂ ਨੂੰ ਲਿਆ ਗਿਆ ਹੈ ਤੇ ਡੀਟੇਲ ਦੇ ਵਿੱਚ ਹੋਰ ਪੁੱਛਗਿੱਛ ਕਰਾਂਗੇ ਪਰ ਕਿਨ ਇਹ ਨਰਮ ਨਹੀਂ ਜਿਹੜੇ ਲੁਧਿਆਣੀ ਵੀ ਕਾਂਡ ਹੋਇਆ ਪਿੱਛੇ ਨਹੀਂ ਦੋਸਤੀ ਉਹਨਾਂ ਨਾਲ ਤਾਂ ਕੋਈ ਸੰਬੰਧ ਨਹੀਂ ਨਹੀਂ ਉਹਨਾਂ ਨਾਲ ਇਹਨਾਂ ਦਾ ਕੋਈ ਸੰਬੰਧ ਸਾਹਮਣੇ ਨਹੀਂ ਆਇਆ ਇਹ ਇੱਕ ਇੰਡੀਵਿਜੂਅਲ ਵਾਰਦਾਤ ਸੀ ਜੀ ਜੋ ਇਹਨਾਂ ਨੇ ਅੰਜਾਮ ਦਿੱਤਾ ਆ ਆਪਸੀ ਕੋਈ ਪਰਸਨਲ ਐਨਿਮੋਸਿਟੀ ਨੂੰ ਲੈ ਕੇ ਸਾਰੇ ਨਵੇਂ ਕਰੋਨਾ ਤੇ ਇਹ ਪਹਿਲਾ ਮੁਕਦਮਾ ਜਿੱਦਾਂ ਨਹੀਂ ਇਹ ਜੀ ਹੋਰ ਪਹਿਲਾ ਮੁਕਦਮਾ ਕਤਲ ਦਾ ਜ਼ਿਲ੍ਹੇ ਦੇ ਵਿੱਚ ਹੋਇਆ ਸੀ ਕਤਲ ਦਾ ਵਿਚਾਰ